ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ, ਗੁਰੂ ਰੂਪ ਸੰਗਤ, ਤੁਸੀਂ ਜਿਹੜੇ ਇਕੱਠੇ ਹੋਏ ਨਾ, ਆਪਣੀ ਜ਼ਿੰਦਗੀ ਦੇ ਲਈ ਇਕੱਠੇ ਹੋਏ ਹੋ। ਤੁਹਾਨੂੰ ਜ਼ਿੰਦਗੀ ਦਾ ਅਹਿਸਾਸ ਹੈ ਤਾਂ ਇਕੱਠੇ ਹੋਏ ਹੋ। ਜਿਹਨੂੰ ਨਹੀਂ ਅਹਿਸਾਸ, ਉਹ ਵਿਚਾਰੇ ਭੇਡਾਂ ਦੇ ਵਾੜੇ 'ਚ ਬੈਠੇ ਹੁੰਦੇ ਆ। ਪਰ ਜਿਹੜਾ ਮਰਜ਼ੀ ਸ਼ੇਰ ਆ ਕੇ ਖਾ ਜੇ, ਛੱਡ ਜੇ, ਕੋਈ ਗੱਲ ਨਹੀਂ। ਪਰ ਜਿਹੜਾ ਤੁਹਾਥੋਂ ਇਹ ਕੰਮ ਸ਼ੁਰੂ ਹੋਇਆ, ਜਿਹੜਾ ਪਾਣੀ ਦਾ ਮੁੱਕਣਾ, ਸਰਕਾਰਾਂ ਇੰਨੇ ਢੰਗ ਨਾਲ ਪਾਣੀ ਦੀ ਦੁਰਵਰਤੋਂ ਕਰ ਰਹੀਆਂ ਕਾਰਪੋਰੇਟ ਸੈਕਟਰ ਦੇ ਲਈ। ਪਰਸੋਂ ਦਾ ਤੁਸੀਂ ਟ੍ਰਿਬਿਊਨ ਦਾ ਅਖਬਾਰ ਪੜ੍ਹੋ, ਉੱਥੇ ਲਿਖਿਆ ਕਿ ਜਿਸ ਢੰਗ ਨਾਲ ਪਾਣੀ ਦੀ ਵਰਤੋਂ ਹੋ ਰਹੀ ਹੈ ਨਾ, ਇਹ ਧਰਤੀ ਨਹੀਂ ਇਕੱਲੀ, ਤਿੰਨ ਧਰਤੀਆਂ ਦਾ ਪਾਣੀ ਵੀ ਥੋੜ੍ਹਾ ਹੈ। ਇਹ ਇੱਕ ਇਕੱਲੀ ਆਪਣੀ ਧਰਤੀ ਹੈ ਨਾ, ਇਹੋ ਜਿਹੀਆਂ ਤਿੰਨ ਧਰਤੀਆਂ ਹੋਣ, ਉਹਨਾਂ ਦਾ ਪਾਣੀ ਵੀ ਬਹੁਤ ਛੇਤੀ ਮੁੱਕ ਜਾਣਾ ਹੈ, ਜਿਸ ਢੰਗ ਨਾਲ ਸਰਕਾਰਾਂ ਇਹ ਪਾਣੀ ਦੀ ਦੁਰਵਰਤੋਂ ਕਰ ਰਹੀਆਂ। ਹਿਸਾਬ ਲਾ ਲਓ, ਆਪਾਂ ਪੀਣ ਵਾਲਾ ਪਾਣੀ ਮੁੱਲ ਲਿਆ ਕਰਾਂਗੇ, ਹੁਣ ਵੀ ਲੈਣ ਲੱਗ ਗਏ। ਧਰਤੀ ਦਾ ਪਾਣੀ ਖਤਮ। ਜੱਗ ਕਰੋਗੇ ਤਾਂ ਮੀਂਹ ਵੀ ਨਹੀਂ ਪੈਣ ਦੇਣਾ ਇਹਨਾਂ ਨੇ। ਜਦੋਂ ਧਰਤੀ 'ਚ ਪਾਣੀ ਨਹੀਂ ਤਾਂ ਮੀਂਹ ਤਾਂ ਹੀ ਆਊਗਾ ਨਾ, ਜੇ ਇੱਥੋਂ ਪਾਣੀ ਤਾਂ ਜਾਊ। ਇਸ ਕਰਕੇ ਤੁਹਾਡਾ ਪਹਿਰਾ ਬੜਾ ਲਾਜ਼ਮੀ ਹੈ। ਹੈਰਾਨ ਮੰਨੋਗੇ ਕਿ ਜਿਹੜਾ ਪੋਲਿਊਸ਼ਨ ਜਿਹਨੂੰ ਕਹਿੰਦੇ ਆ, ਜਿਹਨੂੰ ਆਪਾਂ ਪਲੀਤਾ ਕਹਿੰਦੇ ਆ, ਮਲੀਨਤਾ ਕਹਿੰਦੇ ਆ, ਲੁਧਿਆਣੇ ਤੋਂ ਲੈ ਕੇ, ਲੁਧਿਆਣਾ ਨਹੀਂ, ਚਮਕੌਰ ਸਾਹਿਬ ਤੋਂ ਲੈ ਕੇ, ਮਾਛੀਵਾੜੇ ਤੋਂ ਲੈ ਕੇ, ਧਨਾਨਸੂ ਤੋਂ ਲੈ ਕੇ, ਤਾਜਪੁਰ ਡੈਰੀਆਂ ਤੋਂ ਲੈ ਕੇ ਤੁਹਾਡੇ ਇੱਥੋਂ ਤੱਕ ਸਾਰਾ ਮਲੀਨਤਾ ਪਹੁੰਚ ਰਹੀ ਹੈ ਤੇ ਉਹਨੂੰ ਕਿਤੇ ਕੋਈ ਸਾਫ਼ ਨਹੀਂ ਕਰ ਰਿਹਾ। ਝੂਠ ਮਾਰਦੇ ਆ NGT ਵਾਲੇ ਮਹਾ ਗੱਪੀ, ਪੋਲਿਊਸ਼ਨ ਕੰਟਰੋਲ ਵਾਲੇ ਗੱਪੀਆਂ ਚੋਂ ਗੱਪੀ, ਤੇ ਸਰਕਾਰਾਂ ਨੂੰ ਤਾਂ ਕਿ ਤੁਸੀਂ ਕੋਈ ਸੁਪਰਲੇਟਿਵ ਡਿਗਰੀ ਦੇ ਹੀ ਨਹੀਂ ਸਕਦੇ, ਐਡੇ ਵੱਡੇ ਗੱਪੀ। ਭੰਡ, ਮਹਾ ਭੰਡ ਤੇ ਭੰਡਾਂ ਚੋਂ ਵੱਡੇ ਭੰਡ ਇਹ ਕੰਮ ਕਰਦੇ ਆ। ਇਹਨਾਂ ਦੇ ਮਖੌਲ ਤੇ ਹੱਸਿਆ ਨਾ ਕਰੋ, ਆਪਾਂ ਨੂੰ ਇਹਨਾਂ ਨੇ ਹੱਸਣ ਜੋਗਾ ਛੱਡਿਆ ਹੀ ਨਹੀਂ। ਜੇ ਤੁਸੀਂ ਬੋਲਦੇ ਆ, ਤੁਹਾਡੀ ਆਵਾਜ਼ ਇਹ ਕਤਲ ਕਰਦੇ ਆ। ਆਹੀ ਅਕਾਲ ਚੈਨਲ ਹੈ, ਤੁਹਾਡੀ ਆਵਾਜ਼ 20 ਲੱਖ ਬੰਦਾ ਰੋਜ਼ ਸੁਣਦਾ ਸੀ। ਜਦੋਂ ਤੁਸੀਂ ਇੱਥੋਂ ਬੋਲਦੇ ਹੋ, 20 ਲੱਖ ਬੰਦਾ ਘੰਟੇ 2 ਘੰਟੇ ਸੁਣਦਾ ਸੀਗਾ। ਅੱਜ ਉਹਨਾਂ ਨੇ ਬੰਦ ਕਰਤੀ ਕਿ ਕੋਈ ਨੋਟਿਸ ਨਹੀਂ ਦਿੱਤਾ, ਕੋਈ ਕਿਸੇ ਪ੍ਰਕਾਰ ਬਾਰੇ ਗੱਲ ਨਹੀਂ ਕੀਤੀ, ਗੈਰ ਕਾਨੂੰਨੀ ਢੰਗ ਨਾਲ ਤੁਹਾਡੀ ਆਵਾਜ਼ ਬੰਦ ਕਰਤੀ, ਪਰ ਚੋਰਾਂ ਦਾ ਪਲੀਨ ਮਲੀਨ ਕੀਤਾ ਪਾਣੀ ਉਸੇ ਤਰ੍ਹਾਂ ਜਾਰੀ ਹੈ। ਇਹ ਚੀਜ਼ਾਂ ਨੂੰ ਯਾਦ ਰੱਖਿਓ, ਫੇਰ ਤਾਂ ਆਪਾਂ ਜਾਵਾਂਗੇ ਬਚ। ਜੇ ਤੋਂ ਭੁੱਲ ਗਏ, ਨਾਲੇ ਆਪਾਂ ਇਹਨੂੰ ਫੈਕਟਰੀ, ਫੈਕਟਰੀ, ਫੈਕਟਰੀ ਕਹਿ ਰਹੇ ਹਾਂ। ਮੈਂ ਐਕਸਾਈਜ਼ ਦਾ ਬੰਦਾ, ਮੈਂ ਦੱਸਦਾ ਨਾ, ਇਹ ਡਿਸਟਿਲਰੀ ਹੈ, ਨਾ ਇਹ ਬਰਿਊਵਰੀ ਹੈ, ਇਹ ਤਾਂ ਜ਼ਹਿਰਾਂ ਦੀ ਫੈਕਟਰੀ ਹੈ, ਜ਼ਹਿਰਾਂ ਦੀ। ਬਾਹਰੋਂ ਲਿਆ ਕੇ ਸ਼ਰਾਬ ਇੱਥੇ ਢੋਈ ਜਾਂਦੀ ਸੀ, ਬੋਟਲਿੰਗ ਫੈਕਟਰੀ ਸੀ, ਭਰ ਦਿੱਤੀ ਜਾਂਦੀ ਸੀ। ਹੁਣ ਉਹ ਘਟਾ ਕੇ ਜ਼ਹਿਰ ਪੈਦਾ ਕਰਤੇ। ਜਿੰਨੇ ਸਾਈਨਾਈਡ ਕਿਸਮ ਦੇ ਜ਼ਹਿਰ ਨੇ, ਉਹ ਸਾਰੇ ਇੱਥੇ ਬਣਦੇ ਆ ਔਰ ਉਹਨਾਂ ਦਾ ਜਿਹੜਾ ਮਲੀਨਤਾ ਹੈ, ਪੋਲਿਊਸ਼ਨ ਹੈ, ਰਹਿੰਦ ਖੂੰਹਦ ਹੈ, ਉਹ ਤੁਹਾਡੇ ਥੱਲੇ ਜਾਂਦੀ ਹੈ ਪਤਾਲ 'ਚ, ਕੁਛ ਅਸਮਾਨ 'ਚ, ਕੁਛ ਫਸਲਾਂ 'ਚ, ਕੁਛ ਹਵਾ 'ਚ ਤੇ ਕੁਛ ਪਾਣੀ 'ਚ। ਚਾਰ ਥਾਂ ਜਾ ਕੇ ਆਪਾਂ ਚਾਰਾਂ ਨੂੰ ਚਾਹੀਦੀਆਂ। ਹਵਾ 2.5 ਮਿੰਟ ਤੋਂ ਬਗੈਰ ਨਹੀਂ ਕੱਟ ਸਕਦੇ, ਪਾਣੀ ਕਿੰਨਾ ਚਿਰ ਡੀਹਾਈਡਰੇਸ਼ਨ ਹੋ ਜਾਂਦੀ ਹੈ, ਉਹ ਤੋਂ ਬਗੈਰ ਨਹੀਂ ਕੱਟ ਸਕਦੇ, ਅੰਨ ਬਗੈਰ ਨਹੀਂ ਕੱਟ ਸਕਦੇ। ਇਸ ਖਤਰੇ ਨੂੰ ਸਾਹਮਣੇ ਰੱਖੋ ਤਾਂ ਆਪਾਂ ਬਚਾਂਗੇ। ਤਾਂ ਤਕੜੇ ਰਹੋ। ਆਪਣੀ ਆਵਾਜ਼ ਆ, ਜਿਵੇਂ ਅਕਾਲ ਚੈਨਲ ਦੀ ਬੰਦ ਕੀਤੀ, ਉਹਦੀ ਆਵਾਜ਼ ਨੂੰ ਆਪਾਂ ਆਪਣੇ ਆਪ 'ਚ ਅਕਾਲ ਚੈਨਲ ਬਣ ਜਾਓ। ਆਪਾਂ ਜਿੱਥੇ ਜਾਈਏ 10 ਬੰਦੇ ਨੂੰ ਦੱਸੋ ਤਾਂ ਪਤਾ ਲੱਗੇ ਵੀ ਅਕਾਲ ਚੈਨਲ ਬੰਦ ਨਹੀਂ ਹੋਇਆ, ਅੱਜ ਸ਼ੁਰੂ ਹੋਇਆ। ਇਸ ਕਰਕੇ ਸਰਕਾਰ ਦੀਆਂ ਸਾਰੀਆਂ ਟੁੱਚਰਬਾਜ਼ੀਆਂ ਤੁਸੀਂ ਬੰਦ ਕਰ ਸਕਦੇ ਹੋ। ਤੁਹਾਡੀ ਚੇਤਨਾ ਇੱਕ ਮੀਲ ਪੱਥਰ ਕੰਮ ਕਰੂ ਔਰ ਹਿੰਦੁਸਤਾਨ ਦੇ ਜਦੋਂ ਪਾਣੀਆਂ ਦੇ ਬਚਤ ਦਾ ਇਤਿਹਾਸ ਲਿਖਿਆ ਜਾਊ, ਉਦੋਂ ਪਤਾ ਲੱਗਿਆ ਵੀ ਜੀਰੇ ਮੋਰਚੇ ਤੋਂ ਪਾਣੀ ਦੇਵਤਾ ਨੂੰ ਸਾਂਭਣ ਦਾ ਕੰਮ ਭਾਰਤ ਦੇ ਲੋਕਾਂ ਨੇ ਕੀਤਾ, ਜਿਨ੍ਹਾਂ ਨੂੰ ਅਕਸਰ ਕਿਹਾ ਜਾਂਦਾ ਹੈ ਕਿ ਉਹ ਤਾਂ ਜੀ ਅਨਪੜ੍ਹ ਨੇ, ਬੈਕਵਰਡ ਨੇ, ਸ਼ਰਾਬਾਂ ਪੀਣ ਵਾਲੇ ਨੇ, ਗੱਲਬਾਤ ਕਰਨੀ ਨਹੀਂ ਆਉਂਦੀ। ਤੇ ਤੁਸੀਂ ਪੌਣ ਗੁਰੂ ਪਵਨ ਪਿਤਾ, ਸਾਰਾ ਕੁਝ ਤੁਸੀਂ ਸਾਂਭੋਗੇ, ਧਰਤੀ ਮਾਂ ਨੂੰ ਤੁਸੀਂ ਸਾਂਭੋਗੇ। ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।